ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੇ ਹੋ। ਭਾਈ ਸਾਹਿਬ ਜੀ ਵੱਲੋਂ ਬੜਾ ਸੋਹਣਾ ਉਪਰਾਲਾ ਕੀਤਾ ਗਿਆ ਹੈ। ਅੱਜ ਬੱਚਿਆਂ ਦੀ ਦਸਤਾਰਬੰਦੀ ਵੀ ਹੋਣੀ ਹੈ। ਆਓ ਜਿੰਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਪਿਆਰ ਦੇ ਵਿੱਚ, ਸਤਿਗੁਰੂ ਜੀ ਦੇ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ, ਪਿਆਰ ਚਾਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਸੰਗੀਓ, ਹਿੰਦੁਸਤਾਨ ਦਾ ਇੱਕ ਬਾਦਸ਼ਾਹ ਹੋਇਆ ਹੈ, ਉਹਦਾ ਨਾਮ ਹੋਇਆ ਅਕਬਰ। ਤੁਸੀਂ ਨਾਮ ਸੁਣਿਆ ਸਭਨਾਂ ਨੇ। ਇਹ ਅਕਬਰ ਇਹਨੇ ਹਿੰਦੁਸਤਾਨ ਤੇ ਰਾਜ ਕੀਤਾ, ਪਰ ਇਹਦੇ ਸਮਕਾਲੀ ਹੋਇਆ ਹੈ ਮਹਾਰਾਣਾ ਪ੍ਰਤਾਪ। ਇਹ ਆਜ਼ਾਦ ਹੋ ਕੇ ਵਿਚਰਦਾ ਸੀ। ਇਹਨੇ ਅਕਬਰ ਨੂੰ ਇਹ ਗੱਲ ਆਖੀ ਸੀ, ਹੇ ਅਕਬਰ, ਮੈਂ ਤੇਰੀ ਈਨ ਨਹੀਂ ਮੰਨਣੀ, ਜਿੰਨਾ ਕਿ ਮੇਰੇ ਕੋਲ ਰਾਜ ਹੈ ਮਹਾਰਾਸ਼ਟਰ ਦੇ ਵਿੱਚ, ਮੈਨੂੰ ਉਹਨੇ ਵਿੱਚ ਸੰਤੁਸ਼ਟੀ ਹੈ, ਨਾ ਹੀ ਮੈਨੂੰ ਹੋਰ ਰਾਜ ਚਾਹੀਦਾ ਹੈ। ਸਤਸੰਗੀਓ, ਇੱਕ ਭੰਡ ਹੋਇਆ ਉਸ ਸਮੇਂ ਜੋ ਲੋਕਾਂ ਨੂੰ ਹਸਾਉਂਦਾ ਸੀ, ਲੋਕਾਂ ਦਾ ਮਨ ਪਰਚਾਵਾ ਕਰਦਾ ਸੀ। ਜਿਵੇਂ ਅੱਜ ਕੱਲ੍ਹ ਅਸੀਂ ਕੋਈ ਹਾਸੇ ਵਾਲੀ ਚੀਜ਼ ਟੀਵੀ ਵਿੱਚ ਲਾ ਕੇ ਵੇਖਦੇ ਹਾਂ, ਹੱਸਦੇ ਹਾਂ ਨਾ, ਉਹ ਸਮਾਂ ਭੰਡਾਂ ਦਾ ਸੀ ਗੁਰਮੁਖੋ। ਭੰਡ ਲੋਕ ਲੋਕਾਂ ਨੂੰ ਹਸਾਉਂਦੇ ਸਨ, ਉਹਦੇ ਬਦਲੇ ਉਹਨਾਂ ਨੂੰ ਮਾਇਆ ਮਿਲਦੀ ਸੀ। ਤੇ ਇਹ ਵੱਖ-ਵੱਖ ਰਾਜਿਆਂ ਦੇ ਕੋਲ ਜਾਂਦਾ ਹੈ ਭੰਡ, ਉਹਨਾਂ ਦਾ ਮਨ ਪਰਚਾਵਾ ਕਰਦਾ ਹੈ, ਉਹਨਾਂ ਨੂੰ ਹਸਾਉਂਦਾ ਹੈ ਤੇ ਇਹਨੂੰ ਇਨਾਮ ਮਿਲਦੇ ਨੇ, ਮਾਇਆ ਮਿਲਦੀ ਹੈ। ਇਹ ਅਕਬਰ ਦੇ ਦਰਬਾਰ ਵਿੱਚ ਵੀ ਜਾਂਦਾ ਹੈ ਤੇ ਮਹਾਰਾਣਾ ਪ੍ਰਤਾਪ ਦੇ ਦਰਬਾਰ ਵਿੱਚ ਵੀ ਜਾਂਦਾ ਹੈ। ਸਤਸੰਗੀਓ, ਇੱਕ ਦਿਨ ਇਹ ਭੰਡ ਮਹਾਰਾਣਾ ਪ੍ਰਤਾਪ ਦੇ ਦਰਬਾਰ ਵਿੱਚ ਗਿਆ। ਉੱਥੇ ਇਹਨੇ ਇਹੋ ਜਿਹੀਆਂ ਹਾਸੇ ਦੀਆਂ ਗੱਲਾਂ ਕੀਤੀਆਂ। ਮਹਾਰਾਣਾ ਪ੍ਰਤਾਪ ਬੜਾ ਖੁਸ਼ ਹੋਇਆ, ਇਹਦੇ ਦਰਬਾਰੀ, ਇਹਦੇ ਅਹਿਲਕਾਰ ਬੜੇ ਖੁਸ਼ ਹੋਏ। ਤਾਂ ਮਹਾਰਾਣਾ ਪ੍ਰਤਾਪ ਨੇ ਨਾ ਖੁਸ਼ੀ ਵਿੱਚ ਆ ਕੇ ਆਪਣੇ ਗਲ ਚੋਂ ਸੁੱਚੇ ਮੋਤੀਆਂ ਦੀ ਮਾਲਾ ਲਾਹ ਕੇ ਨਾ ਇਹਨੂੰ ਦਿੱਤੀ। ਕਹਿੰਦਾ, ਐ ਲੈ ਮਾਲਾ, ਅੱਜ ਮੈਂ ਤੇਰੇ ਤੇ ਬੜਾ ਖੁਸ਼ ਹਾਂ, ਤੂੰ ਸਮਾਂ ਬਹੁਤ ਸੋਹਣਾ ਅੱਜ ਬੰਨ੍ਹਿਆ, ਇਹ ਮਾਲਾ ਲੈ ਲੈ ਮੇਰੇ ਕੋਲ। ਤੇ ਉਸ ਵੇਲੇ ਇਹ ਭੰਡ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ, ਇਹ ਆਖਣ ਲੱਗਾ, ਬਾਦਸ਼ਾਹ ਸਲਾਮਤ, ਮੈਨੂੰ ਇਹ ਮਾਲਾ ਨਹੀਂ ਚਾਹੀਦੀ। ਵੀ ਹੋਰ ਕੀ ਚਾਹੀਦਾ ਤੈਨੂੰ? ਅੱਜ ਜੋ ਮੰਗਣਾ ਤੂੰ ਮੰਗ ਲੈ, ਮੈਂ ਤੇਰੇ ਤੇ ਖੁਸ਼ ਵਾਂ। ਹੁਣ ਮਹਾਰਾਣਾ ਪ੍ਰਤਾਪ ਸੋਚਦਾ ਕਿ ਸ਼ਾਇਦ ਇਹ ਜ਼ਮੀਨ ਮੰਗ ਲਏਗਾ ਜਾਂ ਹੋਰ ਕੋਈ ਮਾਇਆ ਮੰਗ ਲਏਗਾ, ਹੋਰ ਪਦਾਰਥ ਮੰਗ ਲਏਗਾ, ਮੈਂ ਦੇ ਦਾਂਗਾ। ਤੇ ਅੱਗੋਂ ਇਹ ਮਰਾਸੀ ਭੰਡ ਪਤਾ ਕੀ ਕਹਿੰਦਾ? ਕਹਿੰਦਾ, ਬਾਦਸ਼ਾਹ ਸਲਾਮਤ, ਮੈਂ ਜੋ ਮੰਗਾਂਗਾ ਤੁਸੀਂ ਮੈਨੂੰ ਦਿਓਗੇ? ਕਹਿੰਦਾ, ਹਾਂ ਮੈਂ ਦਿਆਂਗਾ। ਤੂੰ ਸਮਾਂ ਬੜਾ ਸੋਹਣਾ ਅੱਜ ਬੰਨਿਆ, ਬਹੁਤ ਸੋਹਣਾ ਸਮਾਂ ਬੰਨਿਆ, ਵੇਖ ਕਿੰਨੇ ਦਰਬਾਰੀ ਮੇਰੇ ਖੁਸ਼ ਹੋਏ ਨੇ, ਕਿੰਨੇ ਅਹਿਲਕਾਰ ਖੁਸ਼ ਹੋਏ ਨੇ, ਜੋ ਬਾਹਰੋਂ ਮੰਤਰੀ ਹੋਰ ਆਏ ਸਨ ਪਤਵੰਤੇ, ਉਹ ਵੀ ਬੜੇ ਖੁਸ਼ ਹੋਏ ਨੇ। ਜੋ ਮੰਗੇਗਾ ਮੈਂ ਤੈਨੂੰ ਦੇਵਾਂਗਾ। ਤੇ ਉਸ ਵੇਲੇ ਇਹ ਮਰਾਸੀ ਭੰਡ ਆਖਣ ਲੱਗਾ, ਫਿਰ ਬਾਦਸ਼ਾਹ ਸਲਾਮਤ ਮੇਰੇ ਨਾਲ ਵਾਅਦਾ ਕਰ ਪਹਿਲਾਂ, ਮੈਂ ਜੋ ਮੰਗਾਂਗਾ ਤੁਸੀਂ ਮੈਨੂੰ ਉਹ ਦਿਓਗੇ। ਤੇ ਮਹਾਰਾਣਾ ਪ੍ਰਤਾਪ ਸੋਚਦਾ ਕਿੱਦਾਂ ਵੱਧ ਤੋਂ ਵੱਧ ਕੀ ਮੰਗ ਲਏਗਾ, ਕੋਈ ਜਾਇਦਾਦ ਮੰਗ ਲਏਗਾ, ਜ਼ਮੀਨ ਮੰਗ ਲਏਗਾ। ਕਹਿੰਦਾ, ਤੇਰੇ ਨਾਲ ਵਾਅਦਾ ਕਰਦਾ ਮੈਂ, ਜੋ ਮੰਗੇਗਾ ਤੈਨੂੰ ਦਵਾਂਗਾ। ਤੇ ਉਸ ਵੇਲੇ ਇਹ ਮਰਾਸੀ ਭੰਡ ਪਤਾ ਕੀ ਕਹਿੰਦਾ? ਕਹਿੰਦਾ, ਮਹਾਰਾਣਾ ਪ੍ਰਤਾਪ, ਫਿਰ ਮੈਨੂੰ ਇੱਕ ਚੀਜ਼ ਚਾਹੀਦੀ। ਵੀ ਉਹ ਕੀ ਚਾਹੀਦੀ ਹੈ? ਉਹ ਮਹਾਰਾਣਾ ਪ੍ਰਤਾਪ, ਜਿਹੜੀ ਸਿਰ ਤੇ ਤੂੰ ਦਸਤਾਰ ਬੰਨੀ ਹੋਈ ਨਾ, ਇਹ ਦਸਤਾਰ ਮੈਨੂੰ ਦੇ ਦੇ ਤੂੰ। ਆਹਾ, ਜਿਹੜੀ ਸਿਰ ਤੇ ਤੂੰ ਦਸਤਾਰ ਬੰਨੀ ਹੋਈ ਹੈ ਨਾ, ਇਹ ਦਸਤਾਰ ਮੈਨੂੰ ਬੜੀ ਸੋਹਣੀ ਲੱਗਦੀ ਹੈ, ਇਹ ਦਸਤਾਰ ਮੈਨੂੰ ਬੜੀ ਖੂਬਸੂਰਤ ਲੱਗਦੀ ਹੈ। ਮੈਨੂੰ ਮਾਇਆ ਨਹੀਂ ਚਾਹੀਦੀ, ਮੈਨੂੰ ਪਦਾਰਥ ਨਹੀਂ ਚਾਹੀਦੇ, ਮੈਨੂੰ ਜ਼ਮੀਨ ਜਾਇਦਾਦ ਨਹੀਂ ਚਾਹੀਦੀ, ਮੈਨੂੰ ਇਹ ਦਸਤਾਰ ਦੇ ਦੇ, ਇਹ ਦਸਤਾਰ ਮੇਰੀ ਝੋਲੀ 'ਚ ਪਾ ਦੇ। ਤੇ ਉਸ ਵੇਲੇ ਮਹਾਰਾਣਾ ਪ੍ਰਤਾਪ ਆਖਣ ਲੱਗਾ, ਮੈਂ ਤੈਨੂੰ ਇਹ ਦਸਤਾਰ ਨਹੀਂ ਦੇ ਸਕਦਾ, ਹੋਰ ਜੋ ਤੈਨੂੰ ਚਾਹੀਦਾ ਹੈ ਉਹ ਤੂੰ ਮੇਰੇ ਕੋਲ ਲੈ ਲੈ। ਅੱਗੋਂ ਮਰਾਸੀ ਭੰਡ ਆਖਣ ਲੱਗਾ, ਬਾਦਸ਼ਾਹ ਸਲਾਮਤ ਜੀ, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਜੋ ਮੰਗੋਗੇ ਮੈਂ ਦਿਆਂਗਾ, ਹੁਣ ਆਪਣੇ ਵਾਅਦੇ ਤੋਂ ਮੁੱਕਰਿਓ ਨਾ, ਮੈਨੂੰ ਇਹ ਦਸਤਾਰ ਤੁਸੀਂ ਦੇ ਦਿਓ, ਮੈਨੂੰ ਇਹ ਬੜੀ ਸੋਹਣੀ ਲੱਗਦੀ ਹੈ। ਤਾਂ ਮਹਾਰਾਣਾ ਪ੍ਰਤਾਪ ਆਖਣ ਲੱਗਾ, ਤੈਨੂੰ ਮੈਂ ਇਹ ਦਸਤਾਰ ਨਹੀਂ ਦੇ ਸਕਦਾ। ਵੀ ਕਿਉਂ, ਤੁਸੀਂ ਇਹ ਦਸਤਾਰ ਕਿਉਂ ਨਹੀਂ ਦੇ ਸਕਦੇ? ਤਾਂ ਉਸ ਵੇਲੇ ਮਹਾਰਾਣਾ ਪ੍ਰਤਾਪ ਆਖਣ ਲੱਗਾ, ਤੇਰਾ ਕੰਮ ਹੈ ਲੋਕਾਂ ਨੂੰ ਖੁਸ਼ ਕਰਨਾ, ਹਾਸੇ ਪਾਉਣੇ ਲੋਕਾਂ ਦੇ ਅੱਗੇ, ਉਸ ਤੋਂ ਬਾਅਦ ਫਿਰ ਤੂੰ ਝੋਲੀ ਅੱਡਦਾ ਵਾਂ, ਹੱਥ ਅੱਡਦਾ ਵਾਂ। ਜੇ ਤੂੰ ਮੇਰੀ ਇਹ ਦਸਤਾਰ ਬੰਨ੍ਹ ਕੇ ਕਿਸੇ ਅੱਗੇ ਝੋਲੀ ਅੱਡੀ ਨਾ, ਹੱਥ ਅੱਡਿਆ, ਤੇ ਮੇਰੀ ਦਸਤਾਰ ਦੀ ਨਰਾਦਰੀ ਹੋਵੇਗੀ, ਤੈਨੂੰ ਮੈਂ ਦਸਤਾਰ ਨਹੀਂ ਦੇ ਸਕਦਾ। ਤੇ ਉਸ ਵੇਲੇ ਇਹ ਮਰਾਸੀ ਭੰਡ ਆਖਣ ਲੱਗਾ, ਫੇਰ ਮਹਾਰਾਣਾ ਪ੍ਰਤਾਪ ਜੀ, ਅੱਜ ਇਹ ਮਰਾਸੀ ਦੇ ਪੁੱਤਰ ਦਾ ਤੇਰੇ ਨਾਲ ਵਾਅਦਾ ਹੈ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ, ਜਦੋਂ ਇਹ ਤੁਹਾਡੀ ਦਸਤਾਰ ਮੇਰੇ ਸਿਰ ਤੇ ਬੰਨੀ ਹੋਵੇਗੀ ਨਾ, ਮੈਂ ਕਿਸੇ ਅੱਗੇ ਝੋਲੀ ਨਹੀਂ ਅੱਡਾਂਗਾ। ਸਤਸੰਗੀਓ, ਫਿਰ ਮਹਾਰਾਣਾ ਪ੍ਰਤਾਪ ਨੇ ਆਪਣੀ ਦਸਤਾਰ ਇਹਨੂੰ ਦੇ ਦਿੱਤੀ। ਇਹ ਦਸਤਾਰ ਲੈ ਕੇ ਬੜਾ ਖੁਸ਼ ਹੋਇਆ, ਬਹੁਤ ਪ੍ਰਸੰਨ ਹੋਇਆ ਦਸਤਾਰ ਲੈ ਕੇ। ਤੇ ਇਹਦੇ ਰਿਸ਼ਤੇਦਾਰ ਵੀ ਬੜੇ ਖੁਸ਼ ਨੇ ਕਿ ਸਾਡੇ ਮਰਾਸੀ ਭਰਾ ਦੇ ਕੋਲ ਮਹਾਰਾਣਾ ਪ੍ਰਤਾਪ ਦੀ ਦਸਤਾਰ ਹੈ, ਪੱਗ ਹੈ। ਭਾਗਾਂ ਵਾਲੇ, ਸਮਾਂ ਬੀਤਦਾ ਜਾ ਰਿਹਾ ਹੈ, ਲੋਕ ਹੁਣ ਮਰਾਸੀ ਦਾ ਬੜਾ ਸਤਿਕਾਰ ਕਰਦੇ ਨੇ। ਕਿਉਂ? ਪੱਗ ਜੋ ਮਹਾਰਾਣਾ ਪ੍ਰਤਾਪ ਦੀ ਆ ਗਈ ਇਹਦੇ ਕੋਲ। ਭਾਗਾਂ ਵਾਲਿਓ, ਇੱਕ ਦਿਨ ਕਿਤੇ ਕਿਸੇ ਰਿਸ਼ਤੇਦਾਰ ਇਹਦੇ ਦਾ ਵਿਆਹ ਸੀ, ਇਹ ਭੰਡ ਦੇ ਰਿਸ਼ਤੇਦਾਰ ਦਾ ਵਿਆਹ ਸੀ। ਤੇ ਇਹ ਵਿਆਹ ਤੇ ਨਾ ਬੜੇ ਸੋਹਣੇ ਕੱਪੜੇ ਪਾ ਕੇ ਮਹਾਰਾਣੇ ਪ੍ਰਤਾਪ ਵਾਲੀ ਪੱਗ ਬੰਨ੍ਹ ਕੇ ਗਿਆ ਜੀ। ਉੱਥੇ ਗਿਆ, ਲੋਕਾਂ ਨੇ ਬੜਾ ਇਹਦਾ ਸਤਿਕਾਰ ਕੀਤਾ, ਸਾਰੇ ਆਪਣੇ ਆਪ 'ਤੇ ਮਾਣ ਮਹਿਸੂਸ ਕਰਦੇ ਨੇ, ਇਹ ਸਾਡਾ ਰਿਸ਼ਤੇਦਾਰ ਹੈ, ਇਹਨੇ ਸਿਰ ਦੇ ਉੱਪਰ ਮਹਾਰਾਣੇ ਪ੍ਰਤਾਪ ਦੀ ਪੱਗ ਬੰਨੀ ਹੋਈ ਹੈ। ਜੋ ਮਹਾਰਾਣਾ ਪ੍ਰਤਾਪ ਆਪਣੇ ਅਸੂਲਾਂ ਦਾ ਪੱਕਾ ਹੈ, ਉਹ ਕਿਸੇ ਦੀ ਈਨ ਨਹੀਂ ਮੰਨਦਾ। ਸਤਸੰਗੀਓ, ਵਿਆਹ ਸਾਰਾ ਲੰਘ ਗਿਆ, ਸ਼ਾਮ ਦਾ ਸਮਾਂ ਹੋਇਆ, ਦੋ ਬੰਦੇ ਘੋੜੇ ਤੇ ਆਏ ਜੀ। ਉਹ ਘੋੜੇ ਤੇ ਆ ਕੇ ਆਖਣ ਲੱਗੇ, ਉਹ ਮਰਾਸੀ, ਤੈਨੂੰ ਬਾਦਸ਼ਾਹ ਅਕਬਰ ਨੇ ਬੁਲਾਇਆ ਹੈ, ਹੁਣੇ ਕੋਈ ਬਾਹਰੋਂ ਉਹਦੇ ਬੰਦੇ ਆਏ ਨੇ, ਉਹ ਕਹਿੰਦਾ ਹੁਣੇ ਪ੍ਰੋਗਰਾਮ ਕਰਨਾ ਹੈ, ਲੋਕਾਂ ਨੂੰ ਹਸਾਉਣਾ ਹੈ, ਲੋਕਾਂ ਦਾ ਮਨ ਪਰਚਾਵਾ ਕਰਨਾ ਹੈ। ਉਸੇ ਵੇਲੇ ਨਾਲ ਘੋੜੇ ਤੇ ਬਿਠਾਇਆ ਤੇ ਲੈ ਗਏ। ਜਦੋਂ ਇਹ ਅਕਬਰ ਦੇ ਦਰਬਾਰ 'ਚ ਪਹੁੰਚਿਆ ਨਾ, ਸ਼ੀਸ਼ੇ ਲੱਗੇ ਸਨ ਦਰਬਾਰ ਦੇ ਵਿੱਚ। ਜਦੋਂ ਸ਼ੀਸ਼ੇ 'ਚ ਆਪਣਾ ਚਿਹਰਾ ਵੇਖਿਆ ਤਾਂ ਕੀ ਵੇਖਿਆ ਇਹਨੇ? ਸਿਰ ਤੇ ਮਹਾਰਾਣਾ ਪ੍ਰਤਾਪ ਦੀ ਦਸਤਾਰ ਬੱਝੀ ਹੋਈ ਹੈ। ਇਹ ਸੋਚੀ ਪੈ ਗਿਆ ਹੁਣ, ਕਹਿੰਦਾ ਜੇ ਮੈਂ ਹੁਣ ਦਸਤਾਰ ਲਾਹੀ ਤਾਂ ਵੀ ਨਰਾਦਰੀ ਹੋਵੇਗੀ, ਬੇਇੱਜ਼ਤੀ ਹੋਵੇਗੀ, ਤੇ ਜੇ ਮੈਂ ਦਸਤਾਰ ਬੰਨ੍ਹ ਕੇ ਅਕਬਰ ਨੂੰ ਜਾ ਕੇ ਸਲਾਮ ਕੀਤੀ ਨਾ, ਉਹ ਮੈਂ ਵਾਅਦਾ ਕੀਤਾ ਹੋਇਆ ਮਹਾਰਾਣਾ ਪ੍ਰਤਾਪ ਨਾਲ, ਮੇਰਾ ਵਾਅਦਾ ਟੁੱਟ ਜਾਏਗਾ, ਇਹ ਦਸਤਾਰ ਦੀ ਨਰਾਦਰੀ ਹੋਵੇਗੀ। ਮਹਾਰਾਣਾ ਪ੍ਰਤਾਪ ਨੇ ਮੈਨੂੰ ਆਖਿਆ ਸੀ, ਵੇਖੀ ਕਿਤੇ ਦਸਤਾਰ ਦੀ ਨਰਾਦਰੀ ਨਾ ਹੋ ਜਾਵੇ।
ਇਹ ਇੱਕ ਅਣਖੀ ਰਾਜੇ ਦੀ ਦਸਤਾਰ ਹੈ। ਸਤਸੰਗੀਓ, ਇਹ ਸੋਚੀ ਪੈ ਗਿਆ, ਕਹਿੰਦਾ ਜੋ ਹੋਵੇਗਾ ਹੋਵੇਗਾ। ਹੁਣ ਇਹ ਅਕਬਰ ਦੇ ਦਰਬਾਰ 'ਚ ਗਿਆ ਤੇ ਐਦਾਂ ਹੱਥ ਕੀਤਾ ਇਹਨੇ, ਕਹਿੰਦਾ ਬਾਦਸ਼ਾਹ ਸਲਾਮ, ਦੂਰੋਂ ਐਦਾਂ ਹੱਥ ਕਰਕੇ। ਸਾਰੇ ਅਹਿਲਕਾਰ ਹੈਰਾਨ ਹੋ ਗਏ ਇਹਦੇ, ਹੋਰ ਜਿੰਨੇ ਮੰਤਰੀ ਬਾਹਰੋਂ ਆਏ ਸਨ ਸਭ ਹੈਰਾਨ ਹੋ ਗਏ। ਅੱਜ ਅਕਬਰ ਵੀ ਹੈਰਾਨ ਹੋ ਗਿਆ, ਇਹਨੂੰ ਹੋ ਕੀ ਗਿਆ ਅੱਜ? ਇਹ ਦੂਜੀ ਵਾਰ ਫਿਰ ਕਹਿੰਦਾ ਬਾਦਸ਼ਾਹ ਸਲਾਮ, ਹੱਥ ਉੱਚਾ ਉੱਚਾ ਕਰਕੇ ਇਹਨੇ ਆਖਿਆ ਬਾਦਸ਼ਾਹ ਸਲਾਮ। ਅਕਬਰ ਕਹਿੰਦਾ ਤੈਨੂੰ ਕੀ ਹੋ ਗਿਆ ਅੱਜ, ਤੂੰ ਸਲਾਮ ਕਿਵੇਂ ਕਰਦਾ ਪਿਆ? ਇਹਦੇ ਅਹਿਲਕਾਰ ਅਕਬਰ ਦੇ ਕਹਿੰਦੇ ਝੁੱਕ ਕੇ ਬਾਦਸ਼ਾਹ ਨੂੰ ਸਲਾਮ ਕਰ। ਇਹ ਹਿੰਦੁਸਤਾਨ ਦੇ ਬਾਦਸ਼ਾਹ ਦਾ ਦਰਬਾਰ ਹੈ, ਜਦੋਂ ਅੱਗੇ ਤੋਂ ਆਉਂਦਾ ਸੀ ਝੁੱਕ ਕੇ ਸਲਾਮ ਕਰਦਾ ਸੀ, ਬਾਦਸ਼ਾਹ ਤੈਨੂੰ ਇਨਾਮ ਦਿੰਦਾ ਸੀ, ਅੱਜ ਤੈਨੂੰ ਕੀ ਹੋ ਗਿਆ? ਹੱਥ ਉੱਚਾ ਚੁੱਕ ਕੇ ਰਾਜਾ ਵਾਂਗ ਕਹਿ ਰਿਹਾ ਬਾਦਸ਼ਾਹ ਸਲਾਮ। ਤੇ ਉਸ ਵੇਲੇ ਇਹ ਆਖਣ ਲੱਗਾ ਅੱਜ ਕਿਸੇ ਅਣਖੀ ਰਾਜੇ ਦੀ ਮੈਂ ਦਸਤਾਰ ਬੰਨੀ ਹੋਈ ਹੈ, ਜੇ ਤੈਨੂੰ ਸਲਾਮ ਕੀਤੀ, ਤੇਰੇ ਅੱਗੇ ਮੈਂ ਝੁਕਿਆ ਤੇ ਇਹ ਮੇਰੀ ਦਸਤਾਰ ਵੀ ਝੁਕ ਜਾਏਗੀ। ਉਸ ਵੇਲੇ ਬਾਦਸ਼ਾਹ ਅਕਬਰ ਆਖਣ ਲੱਗਾ ਇਹ ਦਸਤਾਰ ਕਿਹਦੀ ਹੈ ਫਿਰ ਤੂੰ? ਦਸਤਾਰ ਵਾਕਈ ਬੜੀ ਸੋਹਣੀ ਹੈ, ਇਹ ਦਸਤਾਰ ਬੰਨੀ ਕਿਹਦੀ ਹੋਈ ਹੈ? ਉਸ ਵੇਲੇ ਇਹ ਮਰਾਸੀ ਭੰਡ ਆਖਣ ਲੱਗਾ ਇਹ ਦਸਤਾਰ ਹੈ ਇੱਕ ਅਣਖੀ ਰਾਜੇ ਮਹਾਰਾਣਾ ਪ੍ਰਤਾਪ ਦੀ। ਤੇ ਉਸ ਵੇਲੇ ਅਕਬਰ ਆਖਣ ਲੱਗਾ ਤੂੰ ਮੈਨੂੰ ਝੁੱਕ ਕੇ ਸਲਾਮ ਕਰ, ਜੋ ਆਖੇਂਗਾ ਤੈਨੂੰ ਦੇ ਦੇਵਾਂਗਾ, ਜਿੰਨੀ ਜਗੀਰ ਆਖੇਂਗਾ ਤੈਨੂੰ ਜਗੀਰ ਦੇ ਦੇਵਾਂਗਾ, ਕੋਈ ਪਿੰਡ ਆਖੇਂਗਾ ਪਿੰਡ ਤੇਰੇ ਨਾਮ ਤੇ ਲਵਾ ਦੇਵਾਂਗਾ, ਮੈਨੂੰ ਝੁੱਕ ਕੇ ਸਲਾਮ ਤਾਂ ਕਰ ਤੂੰ। ਹੁਣ ਜਿਹੜੇ ਬਾਹਰੋਂ ਆਏ ਨੇ ਇਹ ਕੀ ਸੋਚਣਗੇ? ਇੱਕ ਭੰਡ ਮਰਾਸੀ ਅਕਬਰ ਨੂੰ ਸਲਾਮ ਨਹੀਂ ਕਰਦਾ ਪਿਆ, ਸਮੇਂ ਦੇ ਬਾਦਸ਼ਾਹ ਨੂੰ ਸਲਾਮ ਨਹੀਂ ਕਰਦਾ ਪਿਆ। ਤੇ ਉਸ ਵੇਲੇ ਇਹ ਪਤਾ ਕੀ ਕਹਿੰਦਾ ਮਰਾਸੀ ਭੰਡ, ਕੀ ਕਹਿੰਦਾ? ਕਹਿੰਦਾ ਬਾਦਸ਼ਾਹ ਸਲਾਮਤ, ਹੁਣ ਅਣਖੀ ਰਾਜੇ ਦੀ ਦਸਤਾਰ ਬੰਨੀ ਹੋਈ ਹੈ ਮੈਂ, ਹੁਣ ਇਹ ਸਿਰ ਕੱਟਿਆ ਤੇ ਜਾ ਸਕਦਾ ਹੈ ਪਰ ਸਿਰ ਹੁਣ ਝੁਕਾਇਆ ਨਹੀਂ ਜਾ ਸਕਦਾ।
ਬੋਲੇ ਸੋ ਨਿਹਾਲ।
ਇਹ ਸਿਰ ਹੁਣ ਕੱਟਿਆ ਤੇ ਜਾ ਸਕਦਾ ਹੈ ਪਰ ਇਹ ਸਿਰ ਹੁਣ ਝੁਕਾਇਆ ਨਹੀਂ ਜਾ ਸਕਦਾ। ਉਸ ਵੇਲੇ ਬਾਦਸ਼ਾਹ ਅਕਬਰ ਆਪਣੇ ਸਿੰਘਾਸਨ ਤੋਂ ਉੱਠਿਆ, ਅੱਗੇ ਹੋਇਆ ਤੇ ਅੱਜ ਇਹਨੇ ਮਰਾਸੀ ਨੂੰ ਘੁੱਟ ਕੇ ਆਪਣੇ ਗਲ ਦੇ ਨਾਲ ਲਾ ਲਿਆ। ਆਖਿਆ ਵਾਕਈ ਤੂੰ ਦਸਤਾਰ ਦੀ ਲਾਜ ਰੱਖੀ ਹੈ, ਦਸਤਾਰ ਦਾ ਮਾਨ ਰੱਖਿਆ ਹੈ, ਅੱਜ ਸੱਚਮੁੱਚ ਹੀ ਤੇਰੀ ਗਿਣਤੀ ਵੀ ਰਾਜਿਆਂ ਦੇ ਵਿੱਚ ਆ ਗਈ ਹੈ। ਅਕਬਰ ਨੇ ਬੜਾ ਵੱਡਾ ਇਹਨੂੰ ਇਨਾਮ ਦਿੱਤਾ, ਕਹਿੰਦਾ ਅੱਜ ਤੋਂ ਬਾਅਦ ਕਿਸੇ ਅੱਗੇ ਤੈਨੂੰ ਸਲਾਮ ਕਰਨ ਦੀ ਲੋੜ ਨਹੀਂ, ਫਲਾਣਾ ਇਲਾਕਾ ਤੇਰੇ ਨਾਮ ਤੇ ਲਾਉਣਾ, ਕਿਉਂ? ਤੇਰੀ ਅਣਖ ਜਾਗ ਚੁੱਕੀ ਹੈ ਹੁਣ। ਸਤਸੰਗੀਓ, ਅੱਜ ਜਿਹੜੀ ਦਸਤਾਰ ਬੰਦੀ ਹੋਣੀ ਹੈ ਬੱਚਿਆਂ ਨੂੰ, ਭਾਗਾਂ ਵਾਲੇ, ਇਹ ਦਸਤਾਰ ਕਿਹਦੀ ਹੈ? ਆਖੋ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਕਲਗੀਧਰ ਪਿਤਾ ਦੀ ਦਸਤਾਰ ਹੈ। ਇਹਨੂੰ ਕੋਈ 5, 6, 7 ਮੀਟਰ ਦਾ ਕੱਪੜਾ ਨਾ ਸਮਝਿਓ।
ਇਹ ਸਤਿਗੁਰ ਦੀ ਵੱਲੋਂ ਬਖਸ਼ੀ ਹੋਈ ਦਸਤਾਰ ਹੈ। ਸਤਸੰਗੀਓ, ਇਹ ਦਸਤਾਰ ਬੰਨ੍ਹ ਕੇ ਕਿਤੇ ਐਵੇਂ ਨਾ ਮੜੀਆਂ ਦੇ ਅੱਗੇ, ਹੋਰ ਕਬਰਾਂ ਦੇ ਅੱਗੇ ਸਿਰ ਝੁਕਾਉਂਦੇ ਫਿਰਿਓ। ਇਹ ਸਿਰ ਝੁਕੇ ਕੇਵਲ ਤਾਂ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਇਹ ਦਸਤਾਰ ਬੰਨ੍ਹ ਕੇ ਸਿਰ ਝੁਕੇ ਤਾਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਇਹ ਦਸਤਾਰ ਦਾ ਸਤਿਕਾਰ ਕਰਨਾ ਹੈ। ਕਿਉਂ? ਇਹ ਦਸਤਾਰ ਸਿੱਖੀ ਦੀ ਸ਼ਾਨ ਹੈ। ਇਹ ਦਸਤਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ, ਵੱਡੀ ਬਖਸ਼ਿਸ਼ ਹੈ। ਇਹ ਸਤਿਗੁਰ ਦਾ ਮਿਹਰ ਭਰਿਆ ਹੱਥ ਹੈ। ਜਦੋਂ ਵੀ ਦਸਤਾਰ ਸਿਰ ਤੇ ਬੰਨ੍ਹਣੀ ਹੈ, ਇਹ ਨਹੀਂ ਆਖਣਾ ਇਹ 5 ਮੀਟਰ ਦਾ ਕੱਪੜਾ ਹੈ, ਇਹ 7 ਮੀਟਰ ਦਾ ਕੱਪੜਾ ਹੈ। ਅੰਦਰ ਭਾਵਨਾ ਇਹ ਹੋਵੇ, ਹੇ ਕਲਗੀਧਰ ਪ੍ਰੀਤਮ, ਤੇਰੀ ਬਖਸ਼ੀ ਹੋਈ ਮੈਂ ਦਸਤਾਰ ਬੰਨ੍ਹੀ ਹੈ, ਤੇਰਾ ਹੱਥ ਮੇਰੇ ਸਿਰ ਤੇ ਹੈ।
ਬੋਲੇ ਸੋ ਨਿਹਾਲ।
ਏਦਾਂ ਮਹਿਸੂਸ ਹੋਵੇ ਬਾਜਾਂ ਵਾਲੇ ਪ੍ਰੀਤਮ ਦਾ ਹੱਥ ਮੇਰੇ ਸਿਰ ਤੇ ਹੈ। ਤਾਂ ਜਦੋਂ ਕਿਤੇ ਜਾਣਾ, ਬੜੇ ਪ੍ਰੇਮ ਨਾਲ ਦਸਤਾਰ ਬੰਨ੍ਹਣੀ ਹੈ, ਸਤਿਗੁਰ ਦੇ ਸ਼ੁਕਰਾਨੇ ਕਰਨੇ ਨੇ। ਜਦੋਂ ਵਾਪਸ ਘਰ ਆਉਣਾ ਹੈ, ਕੱਲਾ ਕੱਲਾ ਪੱਲਾ ਉਤਾਰ ਕੇ ਰੱਖਣਾ ਹੈ, ਕੱਲਾ ਕੱਲਾ ਉਤਾਰ ਕੇ ਸਤਿਕਾਰ ਦੇ ਨਾਲ ਦਸਤਾਰ ਰੱਖਣੀ ਹੈ। ਇਹ ਨਹੀਂ ਕਿਤੇ ਜਾਓ ਤਾਂ ਆਉਂਦਿਆਂ ਉੱਦਾਂ ਟੋਪੀ ਵਾਂਗੂ ਦਸਤਾਰ ਲਾਹ ਕੇ ਰੱਖ ਦਿਓ। ਨਹੀਂ ਭਾਈ, ਇਹ ਮਰਿਆਦਾ ਨਹੀਂ। ਆਖਣਾ ਇਹ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੈ, ਰਹਿਮਤ ਹੈ। ਕੱਲਾ ਕੱਲਾ ਪੱਲਾ ਖੋਲ੍ਹ ਕੇ ਸਤਿਕਾਰ ਨਾਲ ਦਸਤਾਰ ਰੱਖਣੀ ਹੈ, ਤਾਂ ਸਤਿਕਾਰ ਨਾਲ ਹੀ ਦਸਤਾਰ ਬੰਨ੍ਹਣੀ ਹੈ।